ਜਗਜੀਤ ਸਿੰਘ ਡੱਲੇਵਾਲ 35ਵਾਂ ਦਿਨ ਹੈ ਅੱਜ ਉਹਨਾਂ ਦਾ, 72 ਸਾਲ ਦੀ ਉਮਰ ਉਹਨਾਂ ਦੀ ਉਮਰ ਹੈ, ਕੈਂਸਰ ਤੋਂ ਪੀੜਤ ਨੇ, ਹੋਰ ਬਹੁਤ ਸਾਰੇ ਅੰਗ ਉਹਨਾਂ ਦੇ ਜਵਾਬ ਦੇ ਗਏ, ਡਾਕਟਰ ਚਿੰਤਤ ਨੇ। ਤੇ ਪ੍ਰਧਾਨ ਮੰਤਰੀ ਨੇ ਕੱਲ ਮਨ ਕੀ ਬਾਤ ਕੀਤੀ ਹੈ, ਪਰ ਕਦੇ ਕਿਸਾਨ ਦੀ ਬਾਤ ਨਹੀਂ ਕਰਦੇ। ਸਾਨੂੰ ਸਾਰੇ ਜਿਹੜੇ ਕੌਮੀ ਇਨਸਾਫ ਮੋਰਚਾ ਵੀ ਸਮਰਥਨ ਦੇ ਰਿਹਾ, ਸਾਡੇ ਨਾਲ ਜਿਹੜੇ ਰਾਜੇਵਾਲ ਦੇ ਸੂਬਾ ਸਕੱਤਰ ਨੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ, ਉਹ ਵੀ ਬੈਠੇ ਨੇ, ਲੱਖੋਵਾਲ ਹੋਰਾਂ ਦੇ ਜਿਹੜੇ ਹੈ ਨੇ ਉਹ ਵੀ ਅਗਵਾਈ ਕਰਨੇ। ਕਹਿਣ ਤੋਂ ਭਾਵ ਜਿਹੜਾ ਸਾਡਾ ਹੇਠਲਾ ਕਾਡਰ ਹੈ, ਭਾਵੇਂ ਠੀਕ ਹੈ ਕਿ ਉੱਪਰਲੇ ਪੱਧਰ ਤੇ ਜ਼ਰੂਰ ਕੁਝ ਮਤਭੇਦ ਹੈਗੇ ਨੇ, ਪਰ ਹੇਠਲਾ ਕਾਡਰ ਸਾਰਾ ਬਿਲਕੁਲ ਇਕਜੁੱਟ ਹੈ।
ਤਸਵੀਰਾਂ ਬੰਦ ਨੂੰ ਜਿਹੜਾ ਕਿ ਇੱਕ ਵੱਡਾ ਹੁੰਗਾਰਾ ਦੇਣ ਦੀਆਂ ਨੇ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਜੇਕਰ ਕਿਸੇ ਨੂੰ ਕੋਈ ਐਮਰਜੈਂਸੀ ਸਰਵਿਸ ਜਾਂ ਲੋੜ ਹੈ ਤਾਂ ਉਸ ਨੂੰ ਟਪਾਇਆ ਵੀ ਜਾ ਰਿਹਾ, ਉਸ ਨੂੰ ਰੋਕਿਆ ਨਹੀਂ ਜਾ ਰਿਹਾ, ਉਸ ਨੂੰ ਲੰਘਾਇਆ ਜਾ ਰਿਹਾ ਆ। ਤੇ ਮੈਂ ਇਸ ਵਕਤ ਆਈਸਰ ਦੀਆਂ ਲਾਈਟਾਂ ਦੇ ਕੋਲ ਖੜਾ ਹਾਂ। ਆਈਸਰ ਦਾ ਚੌਂਕ ਕਿਹਾ ਜਾਂਦਾ ਆ ਕਿਉਂਕਿ ਇਸ ਤੋਂ ਅੱਗੇ ਏਅਰਪੋਰਟ ਦਾ ਚੌਂਕ ਹੈ। ਤਾਂ ਇੱਥੇ ਜਿਹੜਾ ਬੰਦ ਦਾ ਅਸਰ ਤੁਸੀਂ ਦੇਖ ਲਓਗੇ, ਸਵੇਰੇ ਜਦੋਂ 7 ਵਜੇ ਬੰਦ ਦਾ ਅਸਰ ਸਾਨੂੰ ਬਹੁਤ ਵੱਡੀ ਗਿਣਤੀ ਵਿੱਚ ਦੇਖਣ ਨੂੰ ਮਿਲਿਆ, ਕਿਉਂਕਿ ਜਦੋਂ ਸਵੇਰੇ 7 ਵਜੇ ਸਟਾਰਟ ਕੀਤਾ ਗਿਆ ਅੰਦੋਲਨ ਤਾਂ ਉਦੋਂ ਤੇ ਬਹੁਤ ਵੱਡਾ ਜਾਮ ਨਜ਼ਰ ਆਇਆ, ਪਰ ਫਿਰ ਉਸ ਤੋਂ ਬਾਅਦ ਹੌਲੀ ਹੌਲੀ punjab police ਵੱਲੋਂ ਜਿਹੜਾ ਕਿ ਇੱਥੇ ਆ ਕੇ ਇਸ ਜਾਮ ਨੂੰ ਡਾਇਵਰਟ ਕਰਨ ਦੀ ਜਿਹੜੇ ਯਤਨ ਕੀਤੇ ਗਏ, ਤਾਂ ਉਹ ਯਤਨਾਂ ਦੇ ਸਦਕਾ ਕਿਤੇ ਨਾ ਕਿਤੇ ਅਸੀਂ ਕਹਿ ਦਈਏ ਕਿ ਬੇਸ਼ੱਕ ਟ੍ਰੈਫਿਕ ਡਾਇਵਰਟ ਕਰ ਦਿੱਤਾ ਗਿਆ ਹੈ, ਲੇਕਿਨ ਹਜੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਇਸੇ ਰੋਡ ਦੇ ਉੱਤੋਂ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਪਰ ਨਾਲ ਦੀ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਕਿਸਾਨਾਂ ਦੇ ਪੂਰੇ ਇਸ ਅੰਦੋਲਨ ਦੀ, ਤਾਂ ਕਿਸਾਨ ਜਿਹੜਾ ਕਿ ਹੈ ਉਹ ਇਸ ਵਕਤ ਪੂਰਨ ਰੂਪ 'ਚ ਆਪਣੇ ਪੰਜਾਬ ਬੰਦ ਦੀ ਕਾਲ ਦੇ ਵਿੱਚ ਜਿਹੜਾ ਲੱਗਿਆ ਹੋਇਆ ਨਜ਼ਰ ਆ ਰਿਹਾ। ਤੇ ਖਾਸ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਦੋ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਜਿਹੜਾ ਕਿ ਰੋਡ ਬੰਦ ਕੀਤਾ ਹੋਇਆ ਪੰਜਾਬ ਬੰਦ ਦੇ ਲਈ, ਜਿਹੜਾ ਸੜਕੀ ਆਵਾਜਾਈ ਬੰਦ ਕੀਤੀ, ਦੂਜੀ ਰੇਲ ਆਵਾਜਾਈ। ਉੱਪਰ ਤਸਵੀਰ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਆਪਣੇ ਕੈਮਰਾਮੈਨ ਨੂੰ ਤਸਵੀਰ ਦਿਖਾਈ ਜਾਵੇ, ਉੱਪਰ ਟਰੈਕ ਵੀ ਰੋਕਿਆ ਗਿਆ ਆ, ਕਿਉਂਕਿ ਇੱਥੇ ਦੋਵੇਂ ਤਸਵੀਰਾਂ ਤੁਹਾਨੂੰ ਇੱਕੋ ਹੀ ਸਪੌਟ ਤੋਂ ਨਜ਼ਰ ਆਉਂਦੀਆਂ ਨੇ। ਮੋਹਾਲੀ ਦੇ ਆਈਸਰ ਦੀਆਂ ਇਹ ਲਾਈਟਾਂ ਕਿਹਾ ਜਾਂਦਾ, ਆਈਸਰ ਚੌਂਕ ਕਿਹਾ ਜਾਂਦਾ ਆ, ਤੇ ਉੱਪਰ Railway Track ਆ, ਥੱਲੇ ਸੜਕੀ ਆਵਾਜਾਈ ਆ। ਦੋਵੇਂ ਚੀਜ਼ਾਂ ਪ੍ਰਭਾਵਿਤ ਕੀਤੀਆਂ ਗਈਆਂ ਨੇ, ਕਿਸਾਨਾਂ ਵੱਲੋਂ ਬੰਦ ਕੀਤੀਆਂ ਗਈਆਂ ਨੇ, ਟਰੈਕਟਰ ਲਾ ਦਿੱਤੇ ਗਏ ਨੇ, ਆਪਣੀਆਂ ਗੱਡੀਆਂ ਲਾ ਦਿੱਤੀਆਂ ਗਈਆਂ ਨੇ। ਹਾਲਾਂਕਿ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹ ਜ਼ਰੂਰ ਬਹਾਲ ਰੱਖੀਆਂ ਗਈਆਂ ਨੇ, ਚਾਹੇ ਕਿਸੇ ਨੇ ਹਸਪੀਟਲ ਜਾਣਾ, ਚਾਹੇ ਕਿਸੇ ਨੇ ਇੰਟਰਵਿਊ ਜਾਂ ਐਗਜ਼ਾਮ ਦੇਣ ਜਾਣਾ ਹੈ, ਚਾਹੇ ਕਿਸੇ ਦੇ ਕੋਈ ਵਿਆਹ ਸਮਾਗਮ ਹੈ, ਤਾਂ ਉਹਦੇ ਲਈ ਹਰ ਤਰ੍ਹਾਂ ਦੀ ਜਿਹੜੀ ਕਿ ਇੱਥੇ ਬਹਾਲੀ ਹੈ, ਉੱਥੇ ਕੋਈ ਰੋਕ ਨਹੀਂ ਹੈ। ਮੇਰੇ ਨਾਲ ਕਿਸਾਨ ਆਗੂ ਨੇ ਜੋ ਇਸ ਬੰਦ ਦੀ ਮੋਹਾਲੀ ਦੇ ਵਿੱਚ ਅਗਵਾਈ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕੀ ਕੀ ਰੂਪਰੇਖਾ ਉਹਨਾਂ ਦੀ ਹੈ। 7 ਤੋਂ ਲੈ ਕੇ 4 ਵਜੇ ਤੱਕ ਤਾਂ ਅੰਦੋਲਨ ਸਾਰੇ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ, ਪਰ ਉਹ ਕਿਵੇਂ ਇਸ ਨੂੰ ਜਿਹੜਾ ਕਿ ਹੈ ਅਗਵਾਈ ਕਰਦੇ ਨਜ਼ਰ ਆਉਣਗੇ। ਕੀ ਨਾਮ ਹੈ ਜੀ?
ਮੇਰਾ ਕਰਮਜੀਤ ਸਿੰਘ ਚਿੱਲਾ ਮੇਰਾ ਨਾਂ ਹੈ ਜੀ। ਤੇ ਅਸੀਂ ਹਮੇਸ਼ਾ ਕਿਸਾਨ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਸਾਡਾ ਨੇੜੇ ਪਿੰਡ ਹੈ, ਹਮੇਸ਼ਾ ਜੋ ਵੀ ਕਿਸਾਨ ਜਥੇਬੰਦੀ ਕੋਈ ਸੰਘਰਸ਼ ਦਾ ਬਿਗਲ ਵਜਾਉਂਦੀ ਹੈ ਸਾਥ ਦਿੰਦੇ ਹਾਂ। ਤੇ ਹੁਣ ਤਾਂ ਖਾਸ ਕਰਕੇ ਕਿਉਂਕਿ ਜਗਜੀਤ ਸਿੰਘ ਡੱਲੇਵਾਲ 35ਵਾਂ ਦਿਨ ਹੈ ਅੱਜ ਉਹਨਾਂ ਦਾ, 72 ਸਾਲ ਦੀ ਉਮਰ ਉਹਨਾਂ ਦੀ ਉਮਰ ਹੈ, ਕੈਂਸਰ ਤੋਂ ਪੀੜਤ ਨੇ, ਹੋਰ ਬਹੁਤ ਸਾਰੇ ਅੰਗ ਉਹਨਾਂ ਦੇ ਜਵਾਬ ਦੇ ਗਏ, ਡਾਕਟਰ ਚਿੰਤਤ ਨੇ।
ਤੇ ਪ੍ਰਧਾਨ ਮੰਤਰੀ ਨੇ ਕੱਲ ਮਨ ਕੀ ਬਾਤ ਕੀਤੀ ਹੈ, ਪਰ ਕਦੇ ਕਿਸਾਨ ਦੀ ਬਾਤ ਨਹੀਂ ਕਰਦੇ ਉਹ ਕਿ ਕਿਸਾਨ ਕੀ ਮੰਗ ਰਿਹਾ, ਕਿਸਾਨ ਸੜਕਾਂ ਤੇ ਹੈ। ਇਸ ਕਰਕੇ ਅਸੀਂ ਅੱਜ 7 ਤੋਂ 4 ਵਜੇ ਤੱਕ ਇਹ ਜਾਮ ਲਾਵਾਂਗੇ। ਪੂਰਨ ਤੌਰ ਤੇ ਸ਼ਾਂਤਮਈ ਹੋਵੇਗਾ। ਕਿਸੇ ਐਮਰਜੈਂਸੀ ਸੇਵਾਵਾਂ, ਭਾਵੇਂ ਕੋਈ ਡਾਕਟਰੀ ਜਿਹੜਾ ਕਿਤੇ ਜਾ ਰਿਹਾ ਹੈ ਸਹੂਲਤ ਲੈਣ ਲਈ, ਭਾਵੇਂ ਕੋਈ ਕੈਮਿਸਟ ਸ਼ਾਪ ਤੇ ਜਾ ਰਿਹਾ ਹੈ, ਜਾਂ ਕਿਸੇ ਨੇ ਫਲਾਈਟ ਤੇ ਜਾਣਾ ਹੈ, ਜਾਂ ਕਿਸੇ ਬੱਚੇ ਨੇ ਪੇਪਰ ਦੇਣ ਜਾਣਾ ਹੈ, ਕਿਸੇ ਨੇ ਇੰਟਰਵਿਊ ਦੇਣ ਜਾਣਾ ਹੈ, ਉਹਨੂੰ ਬਿਲਕੁਲ ਨਹੀਂ ਰੋਕਿਆ ਜਾ ਰਿਹਾ। ਉਹਨਾਂ ਨੂੰ ਅਸੀਂ ਬਿਲਕੁਲ ਜਾਣ ਦੇ ਰਹੇ ਹਾਂ ਤੇ 4 ਵਜੇ ਤੱਕ ਅਸੀਂ ਇਹ ਵੀ ਉਮੀਦ ਕਰਦੇ ਹਾਂ ਸਾਰੇ ਜਿਹੜੇ ਸਾਡੇ ਦੁਕਾਨਦਾਰ ਵੀਰ ਨੇ, ਸਾਡੇ ਵਪਾਰੀ ਵਰਗ ਹੈ, ਸਾਡੇ ਕਾਰਖਾਨੇਦਾਰ ਨੇ, ਕਿ ਉਹ ਵੀ ਇਸ ਜਿਹੜੇ ਬੰਦ ਨੂੰ ਪੂਰਨ ਹੁੰਗਾਰਾ ਦੇਣਗੇ ਤੇ ਬੰਦ ਨਿਰੰਤਰ ਇਸੇ ਤਰ੍ਹਾਂ ਜਾਰੀ ਰਹੇਗਾ 4 ਵਜੇ ਤੱਕ।
ਤੁਹਾਨੂੰ ਸਮਰਥਨ ਕੌਮੀ ਇਨਸਾਫ ਮੋਰਚੇ ਵੱਲੋਂ ਦਿੱਤਾ ਜਾ ਚੁੱਕਿਆ?
ਸਾਨੂੰ ਸਾਰੇ ਜਿਹੜੇ ਕੌਮੀ ਇਨਸਾਫ ਮੋਰਚਾ ਵੀ ਸਮਰਥਨ ਦੇ ਰਿਹਾ। ਸਾਡੇ ਨਾਲ ਜਿਹੜੇ ਰਾਜੇਵਾਲ ਦੇ ਸੂਬਾ ਸਕੱਤਰ ਨੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ, ਉਹ ਵੀ ਬੈਠੇ ਨੇ। ਲੱਖੋਵਾਲ ਹੋਰਾਂ ਦੇ ਜਿਹੜੇ ਹੈ ਨੇ, ਉਹ ਵੀ ਅਗਵਾਈ ਕਰਨੇ। ਕਹਿਣ ਤੋਂ ਭਾਵ ਜਿਹੜਾ ਸਾਡਾ ਹੇਠਲਾ ਕਾਡਰ ਹੈ, ਭਾਵੇਂ ਠੀਕ ਹੈ ਕਿ ਉੱਪਰਲੇ ਪੱਧਰ ਤੇ ਜ਼ਰੂਰ ਕੁਝ ਮਤਭੇਦ ਹੈਗੇ ਨੇ, ਪਰ ਹੇਠਲਾ ਕਾਡਰ ਸਾਰਾ ਬਿਲਕੁਲ ਇਕਜੁੱਟ ਹੈ ਤੇ ਇਸ ਜਾਮ ਨੂੰ ਸਫਲ ਬਣਾਉਣ ਲਈ ਤੇ ਆਪਣੀ ਆਵਾਜ਼ ਕੇਂਦਰ ਤੇ ਪੰਜਾਬ ਸਰਕਾਰ, ਜਿਨ੍ਹਾਂ ਦੀਆਂ ਅੱਖਾਂ ਤੇ ਕੰਨ ਬੰਦ ਨੇ, ਉਹਨਾਂ ਤੱਕ ਪਹੁੰਚਾਉਣ ਲਈ ਅਸੀਂ ਨਿਰੰਤਰ 4 ਵਜੇ ਤੱਕ ਸੜਕ ਤੇ ਬੈਠਾਂਗੇ।
ਸੋ 4 ਵਜੇ ਤੱਕ ਅਮਨ ਸੜਕ ਤੇ ਬੈਠਣਗੇ। ਤਕਰੀਬਨ 100 ਤੋਂ ਜ਼ਿਆਦਾ ਜਿਹੜੀਆਂ ਟ੍ਰੇਨਾਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ, ਬਹੁਤ ਸਾਰੇ ਰੂਟ ਡਾਇਵਰਟ ਕੀਤੇ ਗਏ ਨੇ। ਤਕਰੀਬਨ 700 ਤੱਕ ਦੀਆਂ ਬੱਸਾਂ ਦੀ ਗੱਲ ਸਾਹਮਣੇ ਆਈ ਨੇ, ਉਹ ਵੀ ਇਸ ਵਕਤ ਰੂਟਾਂ ਤੇ ਨਜ਼ਰ ਨਹੀਂ ਆਉਣਗੀਆਂ। ਯਾਨੀ ਕਿ ਸਮਰਥਨ ਕਿਤੇ ਨਾ ਕਿਤੇ ਮਿਲਦਾ ਹੋਇਆ ਨਜ਼ਰ ਆ ਰਿਹਾ। ਇੱਕ ਚੀਜ਼ ਬੜੀ ਖਾਸ ਦਿਖਾਵਾਂਗੇ ਕਿ ਬੇਸ਼ੱਕ ਹਜੇ ਸੰਯੁਕਤ ਕਿਸਾਨ ਮੋਰਚੇ ਦੀ ਉਹ ਏਕਤਾ ਸਾਨੂੰ ਨਜ਼ਰ ਨਹੀਂ ਆ ਰਹੀ, KMM, SKM non political ਜਾਂ ਐਸਕੇਐਮ ਜਿਹੜਾ ਕਿ ਹੈ ਉਹ ਸਾਨੂੰ ਇੱਕ ਫਰੇਮ 'ਚ ਨਜ਼ਰ ਨਹੀਂ ਆ ਰਿਹਾ, ਲੇਕਿਨ ਜਿਹੜਾ ਹੇਠਲਾ ਕਾਡਰ ਹੁੰਦਾ ਉਹ ਕਿਤੇ ਨਾ ਕਿਤੇ ਸਮਰਥਨ ਦਿੰਦਾ ਨਜ਼ਰ ਆ ਰਿਹਾ। ਤੁਸੀਂ ਕੌਮੀ ਇਨਸਾਫ ਮੋਰਚੇ ਦੇ ਵੀ ਕੁਝ ਜਿਹੜਾ ਕਿ ਹੈ ਤੇ ਪ੍ਰਦਰਸ਼ਨਕਾਰੀ ਨੇ ਉਹ ਨਾਲ ਨੇ, ਕੌਮੀ ਇਨਸਾਫ ਮੋਰਚੇ ਦੇ ਜਿਹੜੇ ਸੰਘਰਸ਼ਕਾਰੀ ਲੜਾਈ ਲੜਦੇ ਨੇ ਉਹ ਇੱਥੇ ਸਮਰਥਨ ਦੇ ਰਹੇ ਨੇ। ਰਾਜੇਵਾਲ ਜਥੇਬੰਦੀ ਦੇ ਵੀ ਜਿਹੜੇ ਕੁਝ ਕਿਸਾਨ ਲੀਡਰ ਨੇ ਉਹ ਵੀ ਜਿਹੜਾ ਕਿ ਆ ਇੱਥੇ ਸਮਰਥਨ ਦੇ ਰਹੇ ਨੇ। ਯਾਨੀ ਕਿ ਕਿਸਾਨੀ ਏਕਤਾ ਜਦੋਂ ਉੱਪਰ ਕਿਸਾਨਾਂ ਦੇ ਵਿੱਚ ਜਾਂ ਆਗੂਆਂ ਦੇ ਵਿੱਚ ਹੁੰਦੀ ਨਜ਼ਰ ਆਵੇਗੀ, ਉਹ ਬੇਸ਼ੱਕ ਸਮਾਂ ਲੱਗ ਸਕਦਾ ਹੈ, ਲੇਕਿਨ ਜਦੋਂ ਕਾਲ ਦਿੱਤੀ ਜਾਂਦੀ ਹੈ ਜਾਂ ਪੈਰਲਲ ਅੰਦੋਲਨ ਦੀ ਗੱਲ ਕਰਦੇ ਆ ਤਾਂ ਉਹਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੋਵੇ, ਚਾਹੇ KMM ਹੋਵੇ, ਚਾਹੇ ਨਾਨ ਪੋਲੀਟੀਕਲ ਸੰਯੁਕਤ ਕਿਸਾਨ ਮੋਰਚਾ ਹੋਵੇ, ਤਾਂ ਉਹਨਾਂ ਦੇ ਕਾਡਰ ਜਿਹੜਾ ਕਿ ਉਹਨਾਂ ਦੇ ਥੱਲੇ ਜਿਹੜੇ ਅਸੀਂ ਕਹਿ ਦਈਏ ਜਿਹੜੇ ਵਲੰਟੀਅਰ ਨੇ ਉਹ ਸਾਂਝੇ ਤੌਰ ਤੇ ਲੜਾਈ ਲੜਦੇ ਨਜ਼ਰ ਆ ਰਹੇ ਨੇ। ਸੋ ਇਸ ਵਕਤ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਮੋਹਾਲੀ ਆਈਸਰ ਦੀਆਂ ਦਿਖਾ ਰਹੇ ਹਾਂ, ਉਹ ਤਸਵੀਰਾਂ ਬੰਦ ਨੂੰ ਜਿਹੜਾ ਕਿ ਇੱਕ ਵੱਡਾ ਹੁੰਗਾਰਾ ਦੇਣ ਦੀਆਂ ਨੇ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਜੇਕਰ ਕਿਸੇ ਨੂੰ ਕੋਈ ਐਮਰਜੈਂਸੀ ਸਰਵਿਸ ਜਾਂ ਲੋੜ ਹੈ ਤਾਂ ਉਸ ਨੂੰ ਟਪਾਇਆ ਵੀ ਜਾ ਰਿਹਾ, ਉਸ ਨੂੰ ਰੋਕਿਆ ਨਹੀਂ ਜਾ ਰਿਹਾ, ਉਸ ਨੂੰ ਲੰਘਾਇਆ ਜਾ ਰਿਹਾ ਆ। ਤੇ ਜੇਕਰ ਕੋਈ ਹੋਰ ਸੇਵਾ ਆ, ਚਾਹੇ ਕੋਈ ਐਗਜ਼ਾਮ ਹੈ, ਚਾਹੇ ਕੋਈ ਪੇਪਰ ਹੈ ਜਾਂ ਇਸ ਤੋਂ ਇਲਾਵਾ ਕੋਈ ਇੰਟਰਵਿਊ ਹੈ, ਉਸ ਨੂੰ ਵੀ ਜਿਹੜਾ ਰੋਕਿਆ ਨਹੀਂ ਜਾ ਰਿਹਾ। ਇੱਕਾ ਦੁੱਕਾ ਤਸਵੀਰਾਂ ਜ਼ਰੂਰ ਅਸੀਂ ਕਹਿ ਦਈਏ ਕਿ ਸਵੇਰ ਅਜਿਹੀਆਂ ਦੇਖਣ ਨੂੰ ਮਿਲੀਆਂ ਜਦੋਂ ਬਹਿਸਬਾਜ਼ੀ ਹੋਈ, ਤਕਰਾਰਬਾਜ਼ੀ ਹੋਈ, ਪਰ ਜਿਵੇਂ ਜਿਵੇਂ ਹੁਣ ਸਮਾਂ ਲੰਘਦਾ ਜਾਂਦਾ ਤਾਂ ਸਾਰੀ ਸਥਿਤੀ ਜਿਹੜੀ ਕਾਬੂ ਦੇ ਵਿੱਚ ਆਉਂਦੀ ਜਾਂਦੀ ਹੈ। ਇੱਥੋਂ ਪਿਛਲੇ ਪਾਸੇ ਤੋਂ ਤੁਸੀਂ ਦੇਖ ਸਕਦੇ ਹੋ ਪੁਲਿਸ ਜਿਹੜਾ ਕਿ ਟ੍ਰੈਫਿਕ ਡਾਇਵਰਟ ਕਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਆਈਸਰ ਦੇ ਇਸ ਰੋਡ ਤੋਂ ਸਾਈਡ ਤੋਂ ਇੱਕ ਰੋਡ ਨਿਕਲ ਕੇ ਜਿਹੜਾ ਕਿ ਅੱਗੇ ਜਾ ਕੇ ਫਿਰ ਮੋਹਾਲੀ ਜਿਹੜਾ ਕਿ ਸੋਹਾਣਾ ਵੇਦੀ ਹੋ ਕੇ ਮਿਲ ਜਾਂਦਾ ਹੈ ਇਸੇ ਰੋਡ ਤੇ। ਤਾਂ ਟ੍ਰੈਫਿਕ ਨੂੰ ਵੀ ਜਿਹੜਾ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜੇਕਰ ਕੋਈ ਬਹੁਤ ਜ਼ਿਆਦਾ ਜ਼ਰੂਰੀ ਹੈ, ਜੇਕਰ ਕੋਈ ਬਹੁਤ ਜ਼ਿਆਦਾ ਲੋੜੀਂਦਾ ਅਸੀਂ ਕਹਿ ਦਈਏ ਕਿ ਇਸ ਵਕਤ ਹੈ, ਤਾਂ ਉਸ ਨੂੰ ਰੋਕਿਆ ਨਹੀਂ ਜਾ ਰਿਹਾ। ਹਰ ਤਰ੍ਹਾਂ ਦੀ ਜਿਹੜੀ ਕਿ ਆ ਸੁਵਿਧਾ ਵੀ ਦੇਖੀ ਜਾ ਰਹੀ ਹੈ ਕਿਸਾਨਾਂ ਵੱਲੋਂ ਤੇ ਨਾਲ ਦੀ ਤੌਰ ਤੇ ਜੋ ਆਪਣਾ ਬੰਦ ਹੈ ਉਸ ਦੇ ਲਈ ਸਮਰਥਨ ਦੀ ਮੰਗ ਵੀ ਆਮ ਲੋਕਾਂ ਤੋਂ ਕੀਤੀ ਜਾ ਰਹੀ ਹੈ।